ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌਂ ਵਜੇ। ਅੱਜ ਲੇਟ ਹੋ ਗਿਆ ਬਾਈ ਯਾਰ। ਰਾਤ ਪਿਆ ਵੀ ਬਹੁਤ ਟਾਈਮ ਨਾਲ ਸੀ, ਦਸ ਵਜੇ ਨੂੰ ਹੀ ਪੈ ਗਿਆ ਸੀਗਾ ਮੈਂ, ਪਰ ਉੱਠਿਆ ਨਹੀਂ ਗਿਆ ਯਾਰ, ਨੀਂਦ ਨਹੀਂ ਆਈ ਉਵੇਂ ਹਨਾ ਜਿਵੇਂ ਆਉਂਦੀ ਹੁੰਦੀ ਹੈ ਜੀ। ਜਾਗੋ ਮੀਚੀ ਚ ਪਿਆ ਰਿਹਾ, ਕਦੇ ਜਾਗ ਪੈਂਦੇ ਰਾਤ ਨੂੰ ਘੰਟਾ, ਕਦੇ ਦੋ ਘੰਟੇ ਸੌਂ ਜਾਂਦਾ ਸੀਗਾ। ਉਹ ਗੱਲ ਜੀ ਨਹੀਂ ਬਣੀ ਹਨਾ, ਸਵਾਦ ਜਿਹਾ ਨਹੀਂ ਆਇਆ ਸੌਣ ਵਾਲਾ ਵੀ ਯਾਰ। ਸੁੱਤਾ ਬਹੁਤ ਟਾਈਮ ਰਿਹਾ ਪਰ ਨੀਂਦ ਨਹੀਂ ਆਈ। ਤੇ ਚਲੋ ਕੋਈ ਨਾ ਬ్రో, ਠੀਕ ਆ ਬਸ। ਅ ਕੱਢੀਏ ਬੱਚੇ ਬੁੱਚੇ ਬਾਹਰ ਆਪਾਂ, ਠੀਕ ਹੈ ਜੀ। ਫੋਨ ਲਾਉਣਾ ਮੈਂ ਟਾਈਮ ਲੈਪਸ ਤੇ। ਤੇ ਪਾਤੀ ਸਾਰੇ ਕਬੂਤਰਾਂ ਦੇ ਮੈਡੀਸਿਨ ਅੱਖਾਂ 'ਚ, ਠੀਕ ਹੈ। ਅੱਜ ਨਵੀਂ ਮੈਡੀਸਿਨ ਯੂਜ਼ ਕੀਤੀ ਹੈ ਆਹ ਵਾਲੀ, ਇਹ ਵੀ ਅੱਖਾਂ ਤੋਂ ਆ ਬਾਈ, ਦੇਖ ਲਓ, ਠੀਕ ਹੈ। ਇਹਦਾ ਨਾਂ ਦੇਖ ਲਓ ਤੇ ਸਾਲਟ ਦੇਖ ਲਓ ਤੇ ਓਵਰਆਲ ਸਾਰੀ ਹਨਾ ਦੇਖ ਲਓ ਵੀ ਕੀ ਹਿਸਾਬ ਕਿਤਾਬ ਹੈ। ਆਉਂਦੀ ਮਹਿੰਗੀ ਹੈ ਤੇ ਮੇਰੇ ਹਿਸਾਬ ਨਾਲ ਕੰਮ ਕਰੂਗੀ ਇਹ। ਬਾਕੀ ਯਾਰ ਬੱਚਿਆਂ ਦੀਆਂ ਅੱਖਾਂ ਤਾਂ ਉੱਥੇ ਹੀ ਰੋਕ ਗਈਆਂ, ਇਹੋ ਜਿਹੀ ਕੋਈ ਗੱਲ ਨਹੀਂ। ਆਪਾਂ ਤਾਂ ਆਪਦੀ ਸੇਫਟੀ ਨੂੰ ਪਾਈ ਜਾਂਦੇ ਹਾਂ ਬਸ, ਅੱਜ ਹੀ ਪਾਉਣੀ ਸੀ, ਉਸ ਤੋਂ ਬਾਅਦ ਨਹੀਂ ਪਾਉਂਦੇ ਹੈਗੇ। ਤੇ ਤਿੰਨ ਬੱਚੇ ਉੱਡੇ ਸੀ, ਇੱਕ ਭੂਆ ਵਾਲਾ, ਇੱਕ ਟੂਸਿਆਂ ਵਾਲੇ ਦਾ ਤੇ ਇੱਕ ਕਾਂਤਰਾਂ ਬੈਠਾ ਵਾਲਾ ਹਨਾ। ਤੇ ਭੂਆ ਵਾਲੇ ਦਾ ਬਹਿ ਗਿਆ, ਅੱਖਾਂ 'ਚ ਦਵਾਈ ਪਾਉਣ ਸਾਰੀ ਉੱਡ ਗਏ ਕੰਜਰ ਦੇ। ਤੇ ਦੋ ਰਹਿ ਗਏ, ਇੱਕ ਵੱਡੇ ਟੂਸਿਆਂ ਵਾਲੇ ਦਾ ਰਹਿ ਗਿਆ ਤੇ ਇੱਕ ਕਾਂਤਰਾਂ ਬੈਠਾ ਵਾਲਾ ਰਹਿ ਗਿਆ ਉੱਡਦਾ, ਠੀਕ ਹੈ। ਤੇ ਬਾਕੀ ਦੇ ਬਾਕੀ ਸਾਰੇ ਬੱਚੇ ਇੱਥੇ ਬੈਠੇ ਆ, ਮੇਰੇ ਹਿਸਾਬ ਨਾਲ ਇਹ ਹੋਣਗੇ ਵੀ ਅੱਜ ਬੱਚੇ ਬਾਹਰ ਕੱਢੇ ਆਪਾਂ ਭਾਈ ਸਾਹਿਬ ਉਣੰਜਾ ਉਣੰਜਾ ਬੱਚੇ ਬਾਹਰ ਕੱਢਿਆ ਬਈ ਪੂਰੇ। ਜਿਹੜਾ ਕੱਲ ਉੱਥੇ ਲਿਆਂਦਾ ਫੜ ਕੇ ਕੋਠੀ ਤੋਂ, ਉਹ ਵੀ ਉਹ ਦੇਖੋ ਤਾਂ ਬੈਠਾ, ਇਹਦੀ ਵੀ ਚਿਪ ਉਹ ਖੰਭ ਬੰਨ੍ਹ ਤੇ ਦੋਵੇਂ ਪਾਸਿਓਂ, ਚੇਪੀ ਤਾਂ ਹੈ ਨਹੀਂ ਸੀਗੀ ਤੇ ਧਾਗੇ ਨਾਲ ਬੰਨ੍ਹ ਤੇ ਇਹ ਵੀ ਬਾਹਰ ਬਾਤਾ ਖੁੱਲਾ।
ਬਸ ਠੀਕ ਆ ਬ్రో, ਮੈਡੀਸਨ ਰੱਖ ਦੀ ਅੰਦਰ ਆਪਣੀ। ਤੇ ਬੈਠੇ ਆ ਬੱਚੇ, ਹੋ ਤਾਂ ਅੱਜ ਲੇਟ ਹੀ ਗਏ ਵੈਸੇ, ਗਰਮੀ ਵੀ ਬਹੁਤ ਆਏ ਤਾਂ ਬਈ। ਤੇ ਇਹਨਾਂ ਨੂੰ ਬਸ ਲੱਗ ਜਾਂਗੇ ਯਾਰ ਘੰਟੇ ਕੁ ਅੰਦਰ ਕਰਨ, ਬਾਹਰ ਟਾਈਮ ਨਹੀਂ ਬਾਹਰ ਪਾਉਂਦੇ ਹੈਗੇ, ਠੀਕ ਹੈ ਕਿ ਨਹੀਂ? ਤੇ ਇੱਕ ਮਿੰਟ, ਇਹਨੂੰ ਰੱਖ ਦੇ ਇੱਥੇ ਸਾਂਭ ਕੇ, ਤੇ ਡਨ ਹੈ ਕੰਮ ਸਾਰਾ ਹਨਾ। ਤੇ ਬਸ ਹੁਣ ਬੱਚਿਆਂ ਦੀ ਬਾਹਰ ਬੈਠ ਕੇ ਨਿਗਾਹ ਰੱਖਦੇ ਆ। ਤੇ ਹਾਂ ਸੱਚ, ਦੋ ਮੁੰਡੇ ਆਏ ਸੀਗੇ ਮਿਲਣ ਬਾਈ ਲਹਿਰੇ ਮੁਹੱਬਤ ਤੋਂ, ਉਹ ਟਾਈਮ ਲੈਪਸ ਤੇ ਲੱਗਿਆ ਪਿਆ ਸੀ ਫੋਨ, ਉਹਨਾਂ ਦੀ ਵੀਡੀਓ ਨਹੀਂ ਬਣੀ ਵਿਚਾਰਿਆਂ ਦੀ। ਤੇ ਉਹ ਵੀ ਵਿਚਾਰੇ ਬੈਠੇ ਰਹੇ ਇੱਥੇ ਨਾ, ਨਾਲ ਵਿਆਹ ਤੇ ਆਏ ਸੀਗੇ। ਦੇਖੋ ਹਨਾ, ਮੋਹ ਪਿਆਰ ਵੇਖੋ ਆਪਣੇ ਨਾਲ ਕਿੰਨਾ ਵੀ। ਕਹਿੰਦੇ ਬਈ ਇੱਥੇ ਵਿਆਹ ਸੀਗਾ ਰਹਿ ਕੇ ਪਿੰਡ, ਤੇ ਭੈਣ ਦਾ ਵਿਆਹ ਸੀਗਾ ਕਹਿੰਦਾ, ਤੇ ਵੀ ਤਾਂ ਆਏ ਸੀਗੇ ਬਈ ਅਸੀਂ। ਤੇ ਵੇਖੋ ਉਹੀ ਗੱਲ ਆ ਨਾ ਵੀ ਆਪਦੀਆਂ ਐਂ ਜਮਾਂ ਐਡਾ ਨੇੜੇ ਉਹ ਹੁੰਦਾ ਘਰੇ ਵਿਆਹ ਤੇ ਭੈਣ ਉੱਥੇ, ਤੇ ਇਹਨਾਂ ਨੂੰ ਮਿਲਣ ਦੀ ਕਹਿੰਦੇ ਵੀ ਇਸ ਤਾਂ ਵੀ ਮਿਲ ਕੇ ਆਉਣਾ ਹੈ। ਕਹਿੰਦੇ ਇਸ ਤਾਂ ਤੇਰੇ ਕੋਲ ਆ ਗਏ ਤਾਂ ਹੀ ਮੈਂ ਵੀ ਬਈ ਮੋਹ ਪਿਆਰਾ ਤੁਹਾਡਾ ਹਨਾ, ਤਾਂ ਕਰਕੇ। ਤੇ ਚਾਹ ਪਾਣੀ ਤਾਂ ਨਹੀਂ ਪੁੱਛਿਆ ਕਿਉਂਕਿ ਮੈਂ ਤਾਂ ਬੱਚੇ ਬਾਹਰ ਕੱਢਣ ਲੱਗਾ, ਪਰ ਨੌ ਵਜੇ ਬੱਚੇ ਬਾਹਰ ਕੱਢਣ ਲੱਗਿਆ ਸੀਗਾ ਤੇ ਦਸ ਵੱਜ ਗਏ, ਘੰਟੇ ਇੱਕ ਘੰਟਾ ਦਸ ਵੀਹ ਮਿੰਟ ਲੱਗ ਗਏ ਦੇਖੋ ਕੱਲੇ ਬੱਚੇ ਬੱਚੇ ਬਾਹਰ ਕੱਢਦੇ ਨੂੰ। ਤੇ ਚਲੋ ਕੋਈ ਸੀ ਨਹੀਂ, ਫਿਰ ਦਵਾਈ ਦਵਾਈ ਪਾਉਣੀ ਸੀ ਨਾ ਬਈ, ਤਾਂ ਕਰਕੇ ਟਾਈਮ ਲੱਗ ਜਾਂਦਾ। ਇੱਕ ਛੋਟੇ ਬੱਚਾ ਹੁਣ ਇਹਨਾਂ ਨੂੰ ਛੋਲੇ ਛਾਲੇ ਟਾਈਮ ਨਾਲ ਹੀ ਦੇ ਦਾਂਗੇ ਜੇ ਉਹ ਸਾਰਾ ਕੰਮ ਧੰਦਾ ਹਨਾ, ਇਹ ਵੀ ਬਣਾਉਣਾ ਸਾਰਾ ਸੀ। ਹਾਂਜੀ ਮੇਰੇ ਵੀਰੋ, ਤੇ ਖੁੱਡੇ ਖੋਲ ਤੇ ਆ ਭਾਈ, ਠੀਕ ਹੈ। ਆਇਆ ਆ ਪੁੱਤ ਛਤਰੀ ਦਾ, ਉਹ ਨਾ ਨਾ ਕਿਹੜਾ ਉੱਡ ਗਿਆ ਓਏ ਛੁਟਕੂ ਰਾਮ। ਤੇ ਕਬੂਤਰਾਂ ਨੂੰ ਦੋਵਾਂ ਨੂੰ ਮੈਡੀਸਨ ਦੇਤੀ, ਫਿਸ਼ ਆਇਲ ਕੈਪਸੂਲ ਤੇ ਆਪਣੀ ਨਿਊਰੋਬਾਈਨ ਫੋਰਟ। ਤੇ ਤਿੰਨ ਬੱਚਿਆਂ ਦੇ ਠੱਲਾਂ ਪਾ ਤੇ ਜਿਹੜੇ ਬੈਠ ਗਏ ਸੀਗੇ, ਠੀਕ ਹੈ ਜੀ। ਤਿੰਨ ਬੱਚਿਆਂ ਠੱਲਾਂ ਹੋਊਗਾ, ਇਹ ਉਹ ਕੰਮ ਹੋ ਗਏ। ਕੋਈ ਬੱਚੇ ਅੱਜ ਉੱਡੇ ਆਡੇ ਤਾਂ ਹੈ ਨਹੀਂ, ਬਦਲ ਤਿੰਨ ਚਾਰ ਉੱਡੇ ਤੜਕੋ ਬਹਿ ਗਏ। ਤੇ ਹੁਣ ਇਹਨਾਂ ਨੂੰ ਅੰਦਰ ਲਾਉਣ ਦੀ ਕੋਸ਼ਿਸ਼ ਕਰਦੇ ਆ ਬਈ ਸਾਰਿਆਂ ਨੂੰ। ਹੈਂ, ਇਹ ਤਾਂ ਆਪਣੇ ਬੰਦੇ ਆ, ਤੇ ਇਹ ਮੰਨ ਕੇ ਚੱਲ ਵੀ ਹੁਣ ਅੰਦਰ ਲਾਉਣ ਦੀ ਕਰਦੇ ਆ ਕੋਸ਼ਿਸ਼, ਠੀਕ ਆ। ਫੋਨ ਲਾਉਣਾ ਟਾਈਮ ਲੈਪਸ ਤੇ ਗੀਤ ਗੂਤ ਲਾ ਕੇ ਦੇਖੋ। ਚਲੋ ਸਾਰੇ ਬੱਚੇ ਅੰਦਰ ਤਾੜਦੇ ਆ, ਨਾਲੇ ਪਾਣੀ ਪੂਣੀ ਵਾਲੇ ਭਾਂਡੇ ਧੋਣੇ ਆ, ਟਰੇਆਂ ਟਰੂਆਂ ਵੀ ਬਾਹਰ ਕੱਢ ਕੇ ਧੋਣੇ ਆ, ਸਾਰਾ ਕੰਮ ਹਨਾ।
ਹਾਂਜੀ, ਗੁੱਡ ਨਿਊਜ਼ ਜੀ, ਬੱਚੇ ਸਾਰੇ ਅੰਦਰ ਹੈ, ਕੋਈ ਵੀ ਨਹੀਂ ਬਾਹਰ ਬੱਚਾ, ਠੀਕ ਹੈ। ਹੁਣ ਪਾਣੀ ਪੂਣੀ ਧਰਿਆ, ਅੱਜ ਟਾਈਮ ਨਾਲ ਪਾਵਾਂਗੇ ਦਾਣਾ ਪਾਣੀ। ਕੱਲ੍ਹ ਤੋਂ ਚਲੋ ਰਾਇ ਨਹੀਂ ਕਰੀਦੀ ਹੁੰਦੀ ਪਹਿਲਾਂ, ਕੱਲ੍ਹ ਤੋਂ ਡਾਇਆ ਡੁਇਆ ਕਰਾਂਗੇ ਆਪ ਆਪਦੇ ਹੱਥੀ, ਠੀਕ ਆ। ਹੁਣ ਤਾਂ ਆਪ ਉੱਡਦਾ, ਕੱਲ੍ਹ ਤੋਂ ਕੱਲ੍ਹ ਤੋਂ ਆਪ ਉਡਾਇਆ ਕਰਾਂਗੇ ਖੁਦ।
ਪੈਰਾਂ ਨਾਲ ਲਾਏ ਪੈਰਾਂ ਨਾਲ।
ਹੁਣ ਤਾਂ ਹੀ ਅੱਜ ਟਾਈਮ ਨਾਲ ਅੰਦਰ ਕਿੱਥੇ, ਫਿਰ ਟਾਈਮ ਨਾਲ ਪਾਣੀ ਪੀਣਗੇ, ਟਾਈਮ ਨਾਲ ਦਾਣੇ ਖਾਣਗੇ।
ਉਹ ਪੈਰਾਂ ਨਾਲ ਹੀ ਗੇਮ ਖੇਡੀ ਜਾਂਦੇ ਨੇ ਨਾ ਓਏ।
ਉਹ ਤਾਂ ਹੀ ਕਿ ਜੀਭਾਂ ਨਾਲ ਵੀ ਖੇਡਦੇ ਆ। ਤੇ ਬਸ ਫਿਰ ਹੁਣ ਤੋਂ ਟਾਈਮ ਨਾਲ ਦਾਣਾ ਪਾਣੀ ਹੋ ਜਾਊਗਾ ਤੇ ਕੱਲ੍ਹ ਨੂੰ ਫਿਰ ਤੜਕੇ ਟਾਈਮ ਨਾਲ ਉੱਡਣ ਵਾਲੇ ਵੀ ਹੋ ਜਾਣਗੇ, ਕਿਉਂਕਿ ਹੁਣ ਟਾਈਮ ਨਾਲ ਜੇ ਦਾਣਾ ਪਾਣੀ ਪੂਰਾ ਐਨਰਜੀ ਪੂਰੀ ਹੋ ਜਾਣੀ ਇਹਨਾਂ ਦੀ ਜਮਾਂ ਓਕੇ ਰਿਪੋਰਟਾਂ 'ਚ, ਠੀਕ ਹੈ ਕਿ ਨਹੀਂ। ਸੁਬਾਹ ਨੂੰ ਵਿਹਲੇ ਹੋਏ ਤਾਂ ਵਧੀਆ ਉੱਡੇ ਆਉਣਗੇ, ਚਾਰ ਗੇੜੇ ਦੇ ਆਉਣਗੇ।
ਮੈਂ ਵੀ ਉੱਡ ਲਾਂਗਾ।
ਆਪਾਂ ਵੀ ਉੱਡਾਂਗੇ ਨਾਲ, ਕੋਈ ਨਾ, ਬਸ ਬਾਜ ਬਹਿਰੀ ਨਾ ਆਵੇ ਇਹਨਾਂ ਤੇ, ਤੇ ਉਡਾ ਤਾਂ ਲਵਾਂਗੇ। ਉਹ ਤੜਕੇ ਬਾਹਲੀ ਬਾਹਲੀ ਹੁੰਦੀ ਪੈਰਾਗ੍ਰੀਨ ਫੈਲਕਨ, ਤੜਕੇ ਅਟੈਕ ਕਰਦਾ ਬੱਚਿਆਂ ਤੇ ਆ ਕੇ। ਉਹ ਚੰਗੀ ਗੱਲ ਵੀ ਤੜਕੇ ਜਾਣ ਚ ਹੁੰਦੇ, ਜੇ ਹੱਥ ਨੇ ਆਵੇ ਤਾਂ ਕੰਮ ਵੀ ਕਰਕੇ ਲੈ ਜਾ ਇੱਕ ਅੱਧੇ ਦਾ, ਤੜਕੇ ਨਿਕਲ ਵੀ ਆਉਂਦੇ ਉਹ ਤੋਂ ਛੁੱਟ ਛੱਟ ਕੇ। ਬੱਚੇ ਅੰਦਰ ਗੱਲ ਮੁੱਕੀ ਰਾਂਦ ਗਈ, ਟਰੇਆਂ ਟਰੂਆਂ ਸਾਫ ਆ, ਪਾਣੀ ਵਾਲੇ ਭਾਂਡੇ ਬਾਹਰ ਪਏ ਆ। ਦੇਖੋ ਡੇਲੀ ਬਈ ਡੇਲੀ ਪਾਣੀ ਬਦਲਦੇ ਆ, ਤੁਸੀਂ ਯਕੀਨ ਨਹੀਂ ਮੰਨਣਾ, ਇੰਨੀ ਕਿ ਜ਼ਿਆਦਾ ਕੇਅਰ ਹੈ ਨਾ ਕਬੂਤਰਾਂ ਦੀ ਵੀ ਡੇਲੀ ਡੇਲੀ ਦੇਖੋ ਸਾਰੇ ਭਾਂਡੇ ਧੋ ਕੇ ਧੁੱਪੇ, ਡੇਲੀ ਦੀ ਡੇਲੀ ਪਾਣੀ ਨਵਾਂ, ਡੇਲੀ ਡੇਲੀ ਟਰੇਆਂ 'ਚ ਦਾਣੇ ਦੂਣੇ ਨਵੇਂ, ਹਨਾ, ਐਨ ਸ਼ੁੱਧ ਸਾਰਾ ਕੁਝ ਹੁੰਦਾ ਆਪਣੇ ਵੱਲੋਂ ਤਾਂ। ਪਰ ਜਾਲ ਵਾਲੇ ਕਬੂਤਰਾਂ ਦੀ ਕੰਡੀਸ਼ਨ ਹਜੇ ਵੀ ਸੈੱਟ ਨਹੀਂ ਹੋਈ, ਠੀਕ ਹੈ ਕਿ ਨਹੀਂ। ਇਹਨਾਂ ਦਾ ਵੀ ਕਰਾਂਗੇ ਕੋਈ ਨਾ ਹਿਸਾਬ 'ਚ ਕੰਮ। ਅੱਜ ਆਏ ਆ ਜੀ ਵਿਹਲੇ ਹੋ ਗਏ ਇੱਧਰ ਨੂੰ। ਅੱਜ ਡੇਢ ਵਜੇ ਨੂੰ ਸਾਰੇ ਬੱਚੇ ਬੁੱਚੇ ਅੰਦਰ ਸੀ ਭਾਈ। ਉਹ ਆਰਾਮ ਹੀ ਆ ਗਿਆ ਬਾਬਿਓ। ਦੁਕਾਨ ਤੋਂ ਖਾਣ ਨੂੰ ਲਿਆਂਦਾ, ਏਸੀ ਔਨ ਕਰ ਦਈਏ, ਪੱਖਾ ਔਨ ਕਰ ਦਈਏ ਤੇ ਥੋੜੀ ਜੀ ਬਰਾਈਟਨੈਸ ਕਰ ਲਈਏ ਇੰਨੀ ਕੁ, ਸਹੀ ਹੈ। ਫਿਰ ਕਰਦੇ ਆ ਦੋ ਘੰਟੇ ਆਰਾਮ। ਆਰਾਮ ਤਾਂ ਕਿੱਥੇ ਬਈ, ਵੀਡੀਓ ਵਗੈਰਾ ਐਡਿਟ ਕਰਨ ਲੱਗ ਜੂ ਹਨਾ, ਹੁਣ ਇੰਨੇ ਫੇਰ ਟਾਈਮ ਹੋ ਜੂ ਉੱਧਰ ਜਾਣ ਦਾ। ਅੱਜ ਵੱਡੇ ਕਬੂਤਰਾਂ ਦੇ ਅੱਖਾਂ 'ਚ ਦਵਾਈ ਪਾਉਣੀ ਆ ਜਾ ਕੇ ਸਾਰਿਆਂ ਦੇ, ਬੱਚਿਆਂ ਦਾ ਦਾਣਾ ਪਾਣੀ ਇਹ ਉਹ ਲੱਲੇ ਭੱਬੇ ਆਏ ਹੋਏ। ਚਲੋ ਕਰਦੇ ਆ ਯਾਰ ਵੀਡੀਓ ਕੰਟੀਨਿਊ ਤੋਂ ਉੱਠ ਕੇ ਉੱਧਰ ਨੂੰ ਗਏ।
ਸਾਰੇ ਕਬੂਤਰਾਂ ਨੂੰ, ਜੋੜੀਆਂ ਨੂੰ, ਬੱਚਿਆਂ ਨੂੰ, ਬੈਠਕ ਵਾਲਿਆਂ ਨੂੰ, A to Z ਕਬੂਤਰਾਂ ਨੂੰ। ਪਤਾ ਨਹੀਂ Z ਹੁੰਦੇ ਕਿ Z ਹੁੰਦੇ, ਐਸਾ Z ਕਹਿੰਦੇ ਸੀ, ਅੱਜ ਕੱਲ੍ਹ ਦੇ Z ਕਹਿੰਦੇ A to Z ਹੈ ਨਾ, ਤੇ Z ਨੂੰ Z ਕਹਿੰਦੇ ਆ, A to Z Z। ਹਾਂ, ਤੇ ਠੀਕ ਹੈ। ਤੇ ਗੱਲ ਮੁੱਕੀ ਰਾਤ ਕੀ, ਦਾਣਾ ਪਾਣੀ ਸਾਰੇ ਕਬੂਤਰਾਂ ਦਾ ਹੋ ਗਿਆ, ਠੀਕ ਹੈ। ਹੁਣ ਚੋਬਰ ਕਹਿੰਦੇ ਮੇਰੇ ਨਾਲ ਰਹਿ ਕੇ ਚੱਲ ਕੇ ਕੋਈ ਕੰਮ ਹੈ, ਤੇ ਇੱਕ ਮੋਟਰਸਾਈਕਲ 'ਚ ਪਾਉਣ ਨੂੰ ਫਿਊਲ ਲਿਆਉਣਾ ਹਨਾ, ਪੈਟਰੋਲ, ਉਹ ਵੀ ਲੈ ਕੇ ਆਉਣੇ ਆ। ਨਾਲੇ ਵੀਡੀਓ ਵਗੈਰਾ ਅਪਲੋਡ ਕਰਾਵਾਂਗੇ ਬਾਹਰ ਜਾ ਕੇ ਕਿਤੇ ਫਾਈਵ ਜੀ ਤੇ। ਤੇ ਆ ਕੇ ਦੋ ਹੀ ਕੰਮ ਕਰਨੇ ਆ, ਜਿਹੜੇ ਜਾਲ ਵਾਲੇ ਕਬੂਤਰਾਂ ਨਾਲ ਸਾਰੇ ਕਬੂਤਰਾਂ ਦੇ ਇੰਜੈਕਸ਼ਨ ਲਾਉਣੇ ਆ ਤਾਕਤ ਵਾਲੇ, ਉਹ ਵੀ ਤੁਹਾਨੂੰ ਦਿਖਾਉਣੇ ਕਿਹੜਾ ਇੰਜੈਕਸ਼ਨ ਹੈ ਤੇ ਕਿਵੇਂ ਲਾਉਣਾ, ਤੇ ਇੱਕ ਅੱਖਾਂ 'ਚ ਆਪਣੀ ਦਵਾਈ, ਤੇ ਇੱਕ ਰਾਤ ਨੂੰ ਕਰਨਾ ਅੰਡੇ ਚੈੱਕ। ਬਾਕੀ ਸਭ ਕੰਮ ਕੰਪਲੀਟ ਹੈ। ਬੋਤਲ ਬਾਦਲ ਧੋ ਲਾ ਵੀਰੇ ਛੇਤੀ ਤੇਲ ਪਾਉਣ ਨੂੰ, ਤੇ ਮੈਨੂੰ ਵੀ ਜ਼ੋਰ ਪੈ ਗਿਆ ਬੋਤਲ ਜੀ ਵੇਖ ਕੇ, ਮਜ਼ਾ ਆਈ ਜਾਵਾਂ। ਖੜ ਇੱਕ ਮਿੰਟ। ਹਾਂਜੀ, ਲੈ ਲੈ ਜੀ ਫਿਊਲ। ਇੱਕ ਮਿੰਟ ਜੀ, ਬਹਿ ਜਾਣ ਦਿਓ। ਚਲੋ ਚੱਲ ਗਏ ਭਾਈ ਪਿੰਡ ਨੂੰ। ਹਾਂਜੀ, ਆ ਗਏ ਜੀ ਘਰ ਵਾਪਸ, ਤੇ ਹੁਣ ਕਰਦੇ ਆਪਾਂ ਟਰੀਟਮੈਂਟ ਸਟਾਰਟ ਨਾ, ਫਿਰ ਦੇਖਦੇ ਹਾਂ ਕੀ ਬਣਦਾ। ਤੁਹਾਨੂੰ ਪਹਿਲਾਂ ਤੁਹਾਨੂੰ ਦਿਖਾਵਾਂਗੇ ਦਵਾਈ ਕਿਵੇਂ ਪਾਉਣੀ ਹੈ ਤੇ ਇੰਜੈਕਸ਼ਨ ਕਿ। ਉਹ ਤੇਰੀ ਭੈਣ ਦੀ ਤੇਰੀ ਦੀ ਝੋਟਿਆ ਨਾ, ਮੈਂ ਨੱਪ ਦੂੰ, ਦੱਸਦਾ ਤੈਨੂੰ ਕੱਢ ਕੇ ਇੱਥੇ। ਜੱਬਲ ਪੁੱਤ ਨਾ ਜੰਮ ਗਏ, ਧੀ ਇੰਨੀ ਚੰਗੀ। ਹੋ ਹੋ ਮੁੱਦਾ ਹੋ ਆ ਹੋ ਹੋ ਟੈਸਟ ਕਰਕੇ ਤੈਨੂੰ ਟੈਸਟ ਕਰਕੇ। ਚੌੜ ਨਾ ਕਰ ਹੁਣ ਤੂੰ, ਚੱਲ ਲੈ ਭੈਣ ਦਾ ਯਾਰਾ, ਫਿਰ ਤੂੰ ਤਾਂ ਚੌੜ ਤੇਰੀ।
ਜ਼ਿੰਦਗੀ ਖਾ ਗਿਆ ਨੀ। ਲੱਗ ਗਿਆ, ਲੱਗ ਗਿਆ ਕੀ ਉਹ ਵੀਡੀਓ ਲੱਗ ਗਈ ਸੱਚ?
ਪਿੰਦਰ ਨੂੰ ਇਹ ਗੀਤ ਜੇ ਲਿਖਣ ਲਾ ਗਿਆ ਨਹੀਂ। ਹੂੰ, ਕਦੋਂ ਹੀ ਲਾਈ ਆ?
ਮੈਂ ਧੋਖਾ ਆਖਿਆ ਸੀ, ਲੱਗ ਗਿਆ ਗਲਤੀ ਨਾਲ। ਲੱਗ ਗਿਆ ਟੀਕੇ ਟੱਲੇ ਭਾਵੇਂ ਟੀਕਾ ਹੁਣ ਤਾਂ ਰੱਖਿਆ ਸੀ।
ਹੂੰ,
ਆ ਪਿਆ ਇੱਕ ਆ ਹੋ ਗਿਆ ਟੀਕਾ, ਇਧਰੋਂ ਬ੍ਰਾਂਡ ਨਿਊ ਨਵੀਂ ਜਾਵਾਂ।
ਇਹ ਵਾਧੂ ਪੰਗਾ ਨਾ ਆਪਣੇ ਕੋਲੇ,
ਹਾਂ, ਇਹ ਕਿੱਥੋਂ ਜਮਾਂ ਬੰਦ ਹੀ ਪਈ ਆ ਓਏ?
ਵਾਧੂ ਪੰਗਾ ਆਪਣੇ ਕੋਲੇ।
ਲੈ ਫਿਰ ਲਓ ਜੀ, ਇੱਕ ਨਵੀਂ ਸਿਰਿੰਜ ਕੱਢ ਲਗੇ ਜਾਵਾਂ ਆਨ ਲੱਗ। ਠੀਕ ਹੈ, ਆ ਤਿੰਨ ਚੀਜ਼ਾਂ ਮੇਨ।
ਹੂੰ, ਚਿੱਟਾ ਲਾਵਾਂਗੇ ਇਹਦੇ ਨਾਲ।
ਮੈਂ ਚਿੱਟਾ ਲਾਉਂਦਾ ਰਿਹਾ, ਓਏ ਹੋਏ ਹੋਏ, ਤੂੰ ਜ਼ਿੰਦਗੀ ਚ ਕੋਲ ਹੀ ਲਿਆ।
ਤੂੰ ਜ਼ਿੰਦਗੀ ਦੱਸੋ ਜੀ।
ਹਾਂਜੀ, ਲੱਗ ਗਈ। ਆ ਆ ਸਿਸਟਮ ਹੈ, ਆ ਪਿੱਛੇ ਆਇਆ ਮੇਰੇ ਇੱਧਰ, ਐ ਦੇਖਣਾ ਸੌਖਾ ਹੋ ਜਾਊਗਾ। ਆ ਇੰਜੈਕਸ਼ਨ ਹੈ, ਠੀਕ ਹੈ, ਬਹੁਤ ਤਗੜੀ ਚੀਜ਼ ਹੈ।
ਖੜ ਜਾ, ਇੱਧਰ ਦਿਖਾਈ।
ਇਹ ਲਓ ਜੀ, ਆ ਚੀਜ਼ ਹੈ, ਸਹੀ ਹੈ।
ਸਹੀ ਆ।
ਬਾਕੀ ਗੀਤ ਦਾ ਇਹਨਾਂ ਕਾਪੀਰਾਈਟ ਵਿੱਚ ਬੋਲੀ ਚੱਲਾਂਗੇ, ਠੀਕ ਹੈ।
ਬਾਬਾ
ਜੇ ਮੈਂ ਬੋਲਦਾ ਹਟ ਗਿਆ, ਤੂੰ ਲੱਗ ਜਾ ਕਰੀ, ਨਹੀਂ ਤਾਂ ਹਟਦੇ ਨਹੀਂ ਅਸਲ ਮੇਂ ਤਾਂ ਮੈਂ, ਠੀਕ ਹੈ ਕਿ ਨਹੀਂ?
ਚੰਗਾ ਚੰਗਾ ਚੰਗਾ।
ਲੈ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦਾਤਿਆ, ਕਿਤੇ ਉਹਨਾਂ ਕਾਨਾਂ 'ਚ ਗੜੋਲਾ ਤੇਰੇ ਕੋਲ ਕਰਕੇ ਸਿੱਧੀ ਕਿਤੇ, ਠੀਕ ਹੈ।
ਚੱਲ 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 ਚੱਲ।
ਇੱਧਰ ਵੀ ਦੇਣਾ ਇਹ। ਲਓ ਜੀ, ਠੀਕ ਹੈ। ਆ ਦੇਖ ਲਓ, ਐਂ ਦੇਖ ਲੈ ਵੀ ਕਿੰਨਾ ਵਿੱਚ ਉਰੇ ਲਿਆ।
ਗਾਣਾ ਗਾਣਾ ਗਾਣਾ।
ਆ ਲੈ ਬਾਈ, ਆ ਜ਼ੀਰੋ ਪੁਆਇੰਟ ਪੰਜ ਤੇ ਕਰਕੇ ਵਿਖਾ ਦੇ ਵੀ ਕਿੰਨੀ ਭਰਨੀ ਹੈ। ਜਮਾ ਨੈਟ ਵਿਖਾਈ, ਜਮਾ ਰੋਕ ਕੇ ਜੱਜ ਕੇ ਵਿਖਾਤੀ। ਪੰਜ ਪੁਆਇੰਟ ਵਾਧੂ ਹੈ, ਛੇ ਪੁਆਇੰਟ ਅਡਲਟ ਕਬੂਤਰ ਨੂੰ, ਵੱਡੇ ਕਬੂਤਰ ਨੂੰ ਆ ਪੰਜ ਜਾਂ ਛੇ ਪੁਆਇੰਟ ਤੇ ਬੱਚੇ ਨੂੰ ਚਾਰ ਪੁਆਇੰਟ ਵਾਧੂ ਹੈ।
ਅਡਲਟ ਤਾਂ ਉਹ ਨਹੀਂ ਹੁੰਦਾ ਇਹ,
ਅਡਲਟ ਹੁੰਦਾ ਪੂਰਾ ਤਿਆਰ ਜਵਾਨੀ ਚ ਹੁੰਦਾ ਜਿਹੜਾ, ਉਹਨੂੰ ਅਡਲਟ ਕਹਿੰਦੇ ਹੁੰਦੇ ਆ। ਉਹ ਬੱਚੇ ਆ ਅੜਾ, ਉਹ ਉਹ ਸਾਰੇ ਕੰਮ 'ਚ ਅਡਲਟ ਵਰਤਿਆ ਜਾਂਦਾ ਹੈ, ਜਵਾਨੀ ਵਾਲਾ ਕੰਮ।
ਔਰ ਇੱਕ ਹੋਰ ਹੁੰਦਾ। ਆ ਗਿਆ ਇੱਕ ਅਡਲਟ ਆ ਸੀ।
ਲੈ ਪੂਰਾ ਦਿਖਾ ਕੇ ਚੱਕਾ ਆਪਾਂ, ਖੜ ਜਾ, ਕਿਹੜਾ ਚੱਕਾਂ? ਆ ਚੱਕਾਂ ਵੱਡਾ ਅਡਲਟ ਹੀ ਚੱਕਣ ਦੇ ਮੈਨੂੰ। ਉਹ ਤਾਂ ਇੱਧਰ ਆ, ਉਰੇ ਤੂੰ ਕੋਈ ਨਾ ਕੋਈ ਇੱਧਰ ਨਿਗਾਹ ਰੱਖ ਤੂੰ, ਇੱਧਰ ਪੂਰਾ ਧਿਆਨ ਦੇ।
ਗੋਡਾ ਵਾਲਾ ਇੱਥੇ ਬਈ, ਗੋਡਾ ਵਾਲਾ। ਉਹ ਯਾਰ ਆਹ ਖੋਲਣ ਦੇ ਦੇ।
ਖੋਲ ਲਾ, ਖੋਲ ਲਾ। ਮੈਂ ਕਹਿੰਦਾ ਗੀਤ ਹੀ ਬੰਦ ਕਰ ਲੈ ਇੱਕ ਮਿੰਟ, ਗੀਤ ਹੀ ਬੰਦ ਕਰ ਲੈ।
ਤਾਂ ਤੋਂ
ਹੁਣ ਬਣੂਗੀ ਚੱਜ ਨਾਲ ਵੀਡੀਓ। ਲਿਆ ਹੁਣ ਦਿਖਾ।
ਸਹੀ ਹੈ।
ਹਾਂ, ਹੁਣ ਦਿਖਾਉਣੇ ਆ।
ਲੈ ਵੀ ਐਂ ਕਬੂਤਰ ਰੱਖਣਾ, ਕੱਲਾ ਬੰਦਾ ਵੀ ਲਾ ਸਕਦਾ, ਕੋਈ ਵੱਡੀ ਗੱਲ ਨਹੀਂ, ਠੀਕ ਹੈ ਕਿ ਨਹੀਂ? ਇੰਨੀ ਆਹ ਸਿਰਿੰਜ ਭਰੀ ਹੋਈ ਹੈ, ਵਿਖਾ ਦੇ, ਕੋਈ ਚੱਕਰ ਨਹੀਂ ਟਿਕਾਣ ਵਾਲਾ, ਵੇਖ ਲਈ, ਠੀਕ ਹੈ ਜੀ।
ਊਂ ਨਾ ਹੱਡੀ 'ਚ ਧੱਕ ਦਿਓ।
ਆਹ ਦੇਖਣੇ ਨੀ
ਨਹੀਂ, ਊਂ ਵੀਡੀਓ ਵਾਲਿਆਂ ਨੂੰ ਕਹਿਣਾ।
ਪਾ ਲੈ, ਦਿਸੀ ਜਾਂਦਾ ਵੀ ਸਾਰਾ ਕੁਝ।
ਮੈਂ ਜਮਾਂ ਉਹ ਕੋਕਾ ਦਿਖਾਵਾਂਗੇ।
ਫੜ ਜਾ, ਬਣ ਗਈ ਗੱਲ।
ਬਣ ਗਈ, ਬਣ ਗਈ।
ਇਹਦਾ ਪਾਸਾ ਵੇਖਣਾ ਕਿਹੜਾ ਸਿੱਧਾ ਏ, ਆ ਜਾਵਾਂ ਵੱਤ ਚ ਹੈਗਾ ਇਹ। ਲਓ ਜੀ, ਸੈੱਟ ਹੈ ਜੀ, ਮਾਰਤਾ ਪੰਪ ਲੈ, ਬਣ ਗਈ ਗੱਲ।
ਪੰਪ ਪੰਪ ਮਾਰ ਦੇ ਪੰਪ। ਹੂੰ, ਪੰਪ। ਹੂੰ।
ਇੰਨਾ ਕੰਮ ਹੁੰਦਾ ਟੀਕਾ ਲਾਉਣ ਦਾ, ਕੋਈ ਵੱਡੀ ਗੱਲ ਨਹੀਂ। ਤੇ ਆ ਦਵਾਈ ਵੇਖ ਲੱਖ ਚ ਪਾਉਣੀ ਜਿਹੜੀ, ਆ ਜਾਓ। ਭੈਣ ਦੀ ਹੋਰ ਹੀ ਨਿਕਲਦਾ ਸਮਾਨ ਹੈ, ਜਦੋਂ ਸੰਗ ਜੀ ਲੱਗਦੇ ਕੱਢਦੇ ਨਹੀਂ ਤੀ ਐ ਸੱਚੀ ਬੋਲਾ ਬੜਾ ਨਿਕਲਦਾ।
ਉਹੀ ਉਹੀ ਹੋਏ।
ਜਲ ਜਲਬ ਜੀ ਪਹਿਲਾਂ ਪਤਲਾ ਪਤਲਾ ਨਿਕਲੀ ਗਿਆ, ਮਗਰ ਹੁਣ ਗਾੜਾ ਨਿਕਲਣ ਲੱਗ ਗਿਆ ਭੈਣ ਦਾ ਯਾਰ।
ਹੂੰ। ਉਹ ਆਪਣੇ
ਆ ਦੇਖੀ, ਆ ਦੇਖੀ, ਤੇਰੀ ਧੀ ਦੀ ਤੇਰੀ ਦੀ ਦੇਖੀ ਨਹੀਂ ਤੇਰੀ ਨਹੀਂ ਨਹੀਂ ਪਾਈ ਬਾਲਾ ਗੁਣ ਮੈਂ ਹੀ ਕਰਾਂ।
ਇਹ ਬਾਹਲਾ ਪਾਈ ਜਾਂਦਾ ਮੈਨੂੰ ਲੱਗਦਾ ਤੂੰ। ਇੰਨਾ ਨਾ ਪਾ, ਬਸ ਬਸ ਬਸ।
ਖੜ ਦੇ, ਇਹਨੂੰ ਚੱਕ ਲੈਨੇ,
ਅੱਖ 'ਚ ਤਾਂ ਪਿਆ ਹੀ ਨਹੀਂ ਇਹਦੇ 'ਚ, ਇਹ ਉਰਲੀ 'ਚ।
ਫੜ ਪੈ ਗਿਆ,
ਫਿਰ ਆਹ ਚੱਕ ਲਾ। ਬਾ ਬਾ ਬਾ, ਸਹੀ ਸਹੀ ਸਹੀ, ਓਕੇ ਓਕੇ।
ਸਹੀ ਹੈ। ਕੋਈ ਔਖੀ ਵਾਲੀ ਪਾਉਣੀ ਯਾਰ, ਇੰਨਾ ਹੀ ਕੰਮ ਹੈ। ਐ ਇੰਜੈਕਸ਼ਨ ਲਾਉਣਾ, ਅੱਖਾਂ 'ਚ ਪਾਉਣੀ ਦਵਾਈ ਤੇ ਐਂ ਕਰਕੇ ਵਿੱਚ ਛੱਡ ਦੇਣਾ, ਠੀਕ ਹੈ ਜੀ।
ਬਸ
ਹੁਣ ਦਿਖਾ ਤਾ ਪ੍ਰੋਪਰ, ਇੱਕ ਕਬੂਤਰ ਦੇ ਹੋਰ ਵਿਖਾ ਦੇਣੇ ਆਪਾਂ। ਲੈ ਹੁਣ ਚੱਲਦੀ ਵੀਡੀਓ।
ਪੁੱਤ, ਆਹ ਗੇਟ ਭੇੜ ਓਏ।
ਕੋਈ ਨਾ, ਤੂੰ ਇੱਥੇ ਗੇਟ ਭੇੜਦਾ ਕਰਿਆ, ਐਂ ਖੜਦਾ ਚੰਗਾ ਇੱਥੇ ਐਂ। ਲੈ ਪਹਿਲਾਂ ਸਹੀ ਸਹੀ ਕਬੂਤਰਾਂ ਲਾਵਾਂਗੇ, ਤੈਨੂੰ ਪਤਾ ਆਪਾਂ ਜਿਹੜੇ ਸਹੀ ਸੀ ਪਹਿਲਾਂ ਉਹਨਾਂ ਦੇ ਧੱਕਾਂਗੇ।
ਹੂੰ।
ਆ ਵੇਖ ਲੈ, ਐਂ ਵਿਖਾ ਦੇ ਪੂਰੇ ਡਾਕਟਰ ਨੂੰ ਐ ਸਵਾਦ ਵਾਂਗੂ। ਇਹ ਲੈ, ਇੱਕ ਨੰਬਰ ਆ ਕੰਮ, ਸਾਰੀ ਡਾਕਟਰੀ ਵੀ ਨਹੀਂ ਜਾਵਾਂ।
ਜਾਵਾਂ।
ਲੈ ਹੁਣ ਕੱਢ ਕੋਈ ਚੰਗਾ ਜਿਹਾ ਤ੍ਰਿਸ਼ਮਾ ਜਿਹਾ।
ਉਹ ਪਰਲਾ ਪਰਲਾ ਡਾਕਟਰ ਵੀ ਦਿਸੀ ਜਾਂਦਾ ਸਾਰੇ।
ਖੜ ਖੜ ਜਾ,
ਆ ਕਬੂਤਰੀ ਫੜ ਲਾ ਓਏ, ਉਰੇ ਹੀ ਬੈਠੀ ਆ।
ਨਹੀਂ ਨਹੀਂ ਇਹ ਨਹੀਂ ਇਹ ਨਹੀਂ ਇਹ ਨਹੀਂ, ਖੜ ਜਾ।
ਪਹਿਲਾਂ ਸਹੀਆਂ ਦੇ ਲਾਉਣੀ ਆ।
ਹਾਂ ਉਹਨਾਂ ਜਮਾਂ ਇੱਕ ਨੰਬਰ ਆ ਜਿਹੜੇ ਉਹਨਾਂ ਦੇ ਧੱਕਣੇ ਆ।
ਉਹ ਕਾਲੀ ਦਾ ਭਰਾ ਫੜ ਲਾ।
ਕਿਹੜਾ ਆ ਫੜ ਲੈ ਮੈਨੂੰ, ਤੂੰ ਕਿਹੜਾ ਏ ਬਾਹਰ ਆਉਣਾ?
ਆ ਕੱਢਤਾ ਹੀ ਬਾਹਰ ਇਹ।
ਨਹੀਂ ਨਹੀਂ ਕੋਈ ਨਾ, ਲੱਗੇ ਹੀ ਆ ਪਰਲੇ ਘਰੇ। ਆ ਲੈ ਤੁੰਨ ਗਏ ਤੇ ਇੱਧਰ ਨਿਗਾਹ ਰੱਖ ਤੂੰ, ਕੈਮਰੇ 'ਚ ਨਿਗਾਹ ਰੱਖ ਪੂਰੀ ਵੀ ਕਿੱਧਰ ਜਾਂਦੀ ਵੀਡੀਓ, ਤੂੰ ਕਿੱਥੇ ਆਏ ਪੂਰਾ।
ਇਹ ਬੈਠੀ। ਇਹ ਕੈਮਰਾਮੈਨ ਮੇਰੇ ਵਰਗਾ ਹੈਗਾ ਕੋਈ?
ਹਾਂ ਫੈਣੀ ਗਾ ਐਂ ਕਹਿੰਦਾ ਐ ਤੂੰ ਤਕੜਾ ਫਿਰ ਮੇਰੇ ਨਾਲੋਂ, ਖੜ ਜਾ ਫਿਰ ਇੱਥੇ ਹੀ ਆਇਆ ਜਦੋਂ।
ਜਿਹੜੀ ਚੀਜ਼ ਆਪਾਂ ਦਿਖਾ ਤੀ ਉਹ ਕੋਈ ਨਹੀਂ ਦਿਖਾ ਸਕਦਾ ਕੈਮਰੇ 'ਚ।
ਲੈ ਹਾਂ, ਦੇਖਣਾ ਦੇਖ ਲੈਂਦੇ ਆ, ਦੂਜਿਆਂ ਨੂੰ ਤਾਂ ਦੀਂਦੀ ਵੀ ਨਹੀਂ। ਸਹੀ ਗੱਲ ਹੈ ਕਿ ਨਹੀਂ? ਇਹ ਇਹ ਆ ਲੈ, ਇਹ ਬਣੀ ਗੱਲ।
ਐਂ ਜੇ ਕਿ ਹੱਥ 'ਚ ਕਿਵੇਂ ਕਰਤਾ ਮੂਹਰੇ। ਬਣ ਗਈ, ਬਣ ਗਈ, ਓਕੇ ਆ।
ਲੈ ਬਈ ਆ ਦੋ ਕਬੂਤਰਾਂ ਦੇ ਨਾਲ ਬਾਈ ਤੁਹਾਨੂੰ ਇੰਜੈਕਸ਼ਨ ਵੀ ਲਾਤਾ, ਜਮਾ ਇਹ ਭਰਨ ਤੋਂ ਲੈ ਕੇ ਲਾਉਣ ਤੱਕ ਤੁਹਾਨੂੰ ਦਿਖਾਤਾ, ਤੇ ਆਹ ਅੱਖ ਵਾਲੀ ਦਵਾਈ ਵੀ, ਠੀਕ ਆ।
ਥੋੜੀ
ਸਹੀ ਹੈ, ਬੜੀ ਨਿਕਲਦੀ ਕੀ ਕਰਕੇ ਯਾਰ।
ਵਾਧੂ ਹੈ ਨਹੀਂ ਤਾਂ।
ਲੈ ਹੁਣ ਨਿਕਲਦੀ ਵੀ ਨਹੀਂ।
ਬੈ
ਲੈ ਲੈ
ਨਿਕਲੀ ਤਾਂ ਬਾਹਰ ਨਹੀਂ ਤਾਂ ਨਿਕਲਦੀ ਨਹੀਂ।
ਆ ਲੈ ਆ ਲੈ, ਇੰਨਾ ਹੀ ਕੰਮ ਹੈ।
ਬਸ ਬਸ ਬਸ, ਹੋਰ ਕੁਛ ਹੀ ਨਹੀਂ।
ਠੀਕ ਆ ਬਈ, ਹੁਣ ਫੋਨ ਲਾਉਣਾ ਟਾਈਮ ਲੈਪਸ ਤੇ ਸਾਰੇ ਕਬੂਤਰਾਂ ਦਾ ਕੰਮ ਨਿਬੇੜਦੇ ਆ, ਫਿਰ ਦਿਖਾਉਣੇ ਤੁਹਾਨੂੰ। ਲੈ ਪੁੱਤ ਬਾਰੀ ਖੋਲੇ ਇਧਰੋਂ। ਚੱਲ ਰੱਖ ਲੈ, ਇੱਥੇ ਹੀ ਰੱਖ ਲੈ, ਕੋਈ ਨਹੀਂ।
ਇੱਥੇ ਰੱਖ,
ਹੂੰ ਕਿ ਥੱਲੇ ਬਹਿ ਖਾਣੇ, ਇੱਥੇ ਖਾਣੇ ਆ।
ਇੱਥੇ ਰੱਖ। ਇੱਥੇ ਕਿਹੜਾ ਬਾਜੀ ਤੇ ਆਏ ਵੀ ਥੱਲੇ ਰੱਖ ਕੇ ਖਾ ਲਾਂਗੇ।
ਚੱਲ ਸਹੀ ਗੱਲ ਹੈ, ਸਹੀ ਗੱਲ ਹੈ।
ਵਾਹਿਗੁਰੂ ਬੋਲ।
It's kulfi time.
ਉਹ ਪਾਪਾ ਨਿਕਲ ਚੱਲ ਮੀਤਾ ਵਿਖਾ ਦੇ।
ਹੁਣ ਚੱਲੀਏ ਪਿੰਡ? ਚੱਲ ਮੀਤਾ ਇੱਧਰ ਵਿਖਾਉਣਾ ਮੈਂ। ਮੀਤਾ ਹੈਲੋ ਕਰ ਦੇ ਓਏ। ਹੂੰ ਮੀਤਾ ਮਾਨ ਵਾਲਾ। ਚੱਲ ਚੱਲ ਗਏ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ। ਹੂੰ ਨਹੀਂ ਤੇਰੀ ਵਿੱਚ ਸਪੋਰਟ ਜ਼ਰੂਰੀ ਹੈ। ਐਂ ਕਰਕੇ ਐਂ ਐਂ ਪੱਟ ਦੇ ਨਾਲ ਦੇਖੀ, ਐਂ ਲਾ ਕੇ ਖੜ ਜੂ। ਲੈ ਕੀ ਹੈ ਹੁਣ, ਪੌਡੇ ਵੀ ਲਾ ਲਾ, ਕਸਰ ਰਹਿੰਦੀ ਹੈ ਤਾਂ। ਚੁੰਬੜ ਜਾ, ਆ ਜਾ, ਆਇਆ ਚੁੰਬੜ ਜਾ, ਆ ਜਾ, ਆਏ ਆ ਲੈ। ਉਹ ਤੇਰੀ ਭੈਣ ਨੂੰ ਸੱਟ ਖਾ ਲਈ। ਆ ਲੈ, ਇਹ ਤੇਰੀ ਦੰਦੀ ਵੱਢਣ ਨੂੰ ਨਹੀਂ ਕਿਹਾ ਜੱਫੀ ਪਾਉਣ ਨੂੰ। ਆਹ ਕੁਛ ਕਰਨਾ ਮੈਂ ਤਾਂ। ਹੂੰ ਬਸ ਬਸ, ਚੱਲ ਹੁਣ ਹੋ ਗਿਆ ਆਪਣਾ, ਹੋ ਗਿਆ ਬ్రో, ਹੋ ਗਿਆ, ਹੋ ਗਿਆ ਬ్రో, ਬਸ ਕਰ ਜਾ, ਹੋ ਗਿਆ, ਹੋ ਗਿਆ, ਹੋ ਗਿਆ, ਬਸ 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 ਬਸ, ਟਿਕ ਜਾ, ਸਿਆਣਾ ਬਣ ਜਾ। ਤੇ ਬਈ ਸੱਚ ਇੱਕ ਗਲਤੀ ਹੋ ਗਈ ਸੀਗੀ, ਦਿਮਾਗ ਨਹੀਂ ਕੰਮ ਕਰਦਾ, ਦਿਮਾਗ ਘੁੰਮਿਆ ਪਿਆ।
ਜਿਹੜੇ ਟੀਕੇ ਲਾਈ ਜਾਂਦੇ ਸੀਗੇ, ਕੋਈ ਵੀ ਟੀਕਾ ਭਵਾਂ ਦੀ ਹੋਵੇ ਤਾਕਤ ਦਾ, ਭਵਾਂ ਦੀ ਹੋਵੇ ਵੈਕਸੀਨ ਤੇ ਭਵਾਂ ਦੀ ਕਿਸੇ ਵੀ ਪ੍ਰਕਾਰ ਦਾ ਐਂਟੀਬਾਇਓਟਿਕ ਇੰਜੈਕਸ਼ਨ ਹੋਵੇ ਬਈ, ਉਹ ਖਾਲੀ ਪੇਟ ਲਾਉਣਾ ਕਬੂਤਰ ਦੇ। ਭੁੱਲ ਗਏ ਸੀਗੇ ਅਸੀਂ ਨਾ, ਰੱਜੇ ਕਬੂਤਰਾਂ ਦੇ ਲਾਉਣ ਲੱਗ ਗਏ ਟੀਕੇ। ਤੇ ਅਸੀਂ ਲਾਏ ਸੀ ਪੰਜ ਛੇ ਕਬੂਤਰਾਂ ਦੇ ਟੀਕੇ ਲਾਏ ਸੀ ਅਸੀਂ, ਤੇ ਛੀਆਂ ਦੇ ਲਾ ਕੇ ਜਦੋਂ ਛੱਡੇ ਤੇ ਉਹ ਲੱਗ ਗਏ ਗਲੱਛਣ ਬਈ। ਫਿਰ ਮੱਥੇ ਤੇ ਹੱਥ ਮਾਰਿਆ ਦੋਵਾਂ ਨੇ ਤੇ ਮੈਂ ਕਿਹਾ ਯਾਰ ਵੀ ਆਹ ਤਾਂ ਚੀਜ਼ ਭੁੱਲ ਹੀ ਗਏ ਵੀ ਟੀਕੇ ਲਾਈ ਨੇ ਕਬੂਤਰ ਗਲੱਛਣਗੇ। ਫਿਰ ਮੁੜ ਕੇ ਟੀਕੇ ਲਾਉਣ ਵਾਲਾ ਬੰਦ ਕਰਤਾ ਸੀ ਸਿਸਟਮ ਤੇ ਇਕੱਲੀਆਂ ਅੱਖਾਂ 'ਚ ਦਵਾਈ ਪਾਤੀ ਸਾਰੇ ਕਬੂਤਰਾਂ ਦੇ ਵੀ ਇੱਧਰ ਜਾਲ ਵਾਲਿਆਂ ਦੇ, ਠੀਕ ਹੈ। ਤੇ ਟੀਕੇ ਲਾਵੇਂ ਕੱਲ੍ਹ ਨੂੰ ਭੁੱਖੇ ਪੇਟ। ਤੁਸੀਂ ਵੀ ਗੱਲ ਧਿਆਨ 'ਚ ਰੱਖਿਓ ਅੱਗੇ ਤੋਂ, ਸਾਡਾ ਤਾਂ ਨਹੀਂ ਦਿਮਾਗ ਤੋਂ ਕੰਮ ਕਰਦਾ, ਇਸ ਤੁੰਨ ਲੱਗ ਗਏ ਸੀ ਹਾਂ ਤਾਂ ਗਲੱਛੇ ਉਦੋਂ ਪਤਾ ਲੱਗਾ ਭੈਣ ਨਾ ਕਬੂਤਰ ਗਲੱਛੀ ਜਾਂਦੇ, ਬੰਦ ਕਰ ਟੀਕੇ ਲਾਉਣੇ। ਮੈਂ ਕਿਹਾ ਰੱਜੇ ਐ, ਗਰਮ ਹੁੰਦੇ ਆ ਟੀਕੇ ਯਾਰ, ਜਦੋਂ ਅੰਦਰ ਜਾਂਦਾ ਕਬੂਤਰ ਤਲਖੀ ਆਉਂਦੇ, ਕਬੂਤਰ ਗਲੱਛ ਦਿੰਦਾ, ਸਿੱਧਾ ਹੀ ਹਿਸਾਬ ਹੈ, ਠੀਕ ਹੈ ਕਿ ਨਹੀਂ? ਤੇ ਬਾਕੀ ਜਦੋਂ ਕਬੂਤਰ ਨੂੰ ਕੋਈ ਵੀ ਔਖ ਲੱਗੇ ਨਾ ਆਪਦੇ ਸਰੀਰ 'ਚ, ਕਬੂਤਰ ਨੇ ਗਲੱਛ ਦੇਣਾ ਹੁੰਦਾ ਨਾਲ ਦੀ ਨਾਲ। ਜੇ ਗਰਮੀ ਮਹਿਸੂਸ ਹੋਵੇ, ਤਲਖੀ ਆਵੇ ਕਬੂਤਰ ਨੇ ਉਦੋਂ ਹੀ ਗਲੱਛ ਦੇਣਾ ਹੁੰਦਾ ਦਾਣਾ, ਕਿਉਂਕਿ ਇਹਨੇ ਆਪਦੇ ਆਪ ਨੂੰ ਸੈੱਟ ਕਰ ਲੈਣਾ ਹੁੰਦਾ ਇਨਵਾਇਰਮੈਂਟ ਦੇ ਹਿਸਾਬ ਤੇ ਨੂੰ ਐਂ ਹੁੰਦਾ, ਮਤਲਬ ਵੀ ਇਹ ਤੁਹਾਨੂੰ ਪਤਾ ਫਿਰ ਵੀ ਨੇਚਰ ਹੈ ਬਈ ਹਨਾ ਇਹਨਾਂ ਦਾ, ਇਹਨਾਂ ਨੂੰ ਸਭ ਕੁਝ ਪਤਾ ਹੈ। ਜਿਹੜੇ ਬਾਹਰ ਅਵਾਰਾ ਗੋਲੇ ਉਹ ਵੀ ਐਂ ਕਰਦੇ ਆ, ਜਦੋਂ ਕੋਈ ਆਫਤ ਆਉਂਦੀ ਹੈ ਜਾਂ ਕੁਝ ਵੀ, ਉਹਨੂੰ ਪਤਾ ਵੀ ਹੁਣ ਅਸੀਂ ਔਖੇ ਹੋ ਕੇ ਭੱਜਣਾ ਪਊ, ਸਾਨੂੰ ਉੱਡਣਾ ਪਊ ਜਾਂ ਕੁਝ ਵੀ, ਉਹ ਗਲੱਛ ਦਿੰਦੇ ਆ। ਸੱਪ ਵੀ ਐਂ ਗਲੱਛ ਦਿੰਦਾ ਤੁਹਾਨੂੰ ਪਤਾ ਹਨਾ। ਸੱਪ ਨੂੰ ਕਿੱਧਰ ਯਾਦ ਕਰ ਲਿਆ ਭੈਣ ਚੋ, ਚੱਲ ਛੱਡੋ ਕੋਈ ਨਾ। ਤੇ ਇੱਕ ਹਾਂ ਇੱਕ ਸੱਚ ਬਈ ਕਬੂਤਰੀ ਫੜੀ ਆ ਨਵੀਂ ਕਿਸੇ ਦੀ, ਅਸੀਂ ਤੋਂ ਟੀਕੇ ਲਾਈ ਜਾਂਦੇ ਸੀ ਨਾ ਇੱਥੇ ਬੈਠੇ, ਤੇ ਉਦੋਂ ਇੱਥੇ ਆ ਕੇ ਗੇੜੇ ਪਾਉਣ ਲੱਗ ਗਏ ਤੇ ਮੈਂ ਛਤਰੀ ਚੱਕਤੀ ਤੇ ਆ ਕੇ ਛਤਰੀ ਦੇ ਬਹਿ ਗਈ। ਰੰਗ ਨਹੀਂ ਲੱਗਿਆ, ਚਿੱਟੀ ਕਬੂਤਰੀ ਹੈ, ਉਸ ਨੂੰ ਕੱਲ੍ਹ ਨੂੰ ਵੀਡੀਓ 'ਚ ਦਿਖਾਵਾਂਗੇ ਕਿਹੜੀ ਫੜੀ ਹੈਗੀ। ਉਹ ਹੁਣ ਤਾਂ ਯਾਰ ਪਿੰਜਰੇ ਪੁੰਜਰੇ ਤਾੜ ਰੱਖੇ ਚੋਬਰ ਨੇ। ਤੇ ਡਨ ਆ ਬਸ, ਹੁਣ ਪੈਂਦੇ ਆ ਬਾਬੇ ਇੱਧਰ ਤੇ ਸੁਬਾਹ ਉੱਠ ਕੇ ਦੇਖਦੇ ਆ। ਰਾਤ ਦੀ ਰਾਇ ਨਹੀਂ ਕਰੀ ਹੁੰਦੀ ਵੀ ਕੱਲ੍ਹ ਨੂੰ ਇਹ ਕਰਨਾ, ਕੱਲ੍ਹ ਨੂੰ ਉਹ ਕਰਨਾ, ਕੱਲ੍ਹ ਨੂੰ ਹੀ ਪਤਾ ਲੱਗੂ ਕੀ ਕਰਨਾ ਆਪਾਂ। ਓਕੇ ਜੀ, bye bye, good night, love you ਸਾਰਿਆਂ ਨੂੰ।